ਸਾਡੇ ਬੱਚੇ ਭੋਲੇ ਭਾਲੇ ਥਾਣਿਆਂ ਦੇ ਵਿੱਚ ਸੁੱਟੇ, ਧੱਕੇ ਖਾਂਦੇ, ਘਰੋਂ ਬੇਘਰ। ਕੋਈ ਨਹੀਂ, ਇਹਦੇ ਫੁੱਲ ਨਹੀਂ ਲੱਥ ਜਾਂਦੇ, ਇਹਨੇ ਨਜਾਇਜ਼ ਕੀਤੀ ਆ ਅੱਜ ਨਾ। ਇਹ ਤੇ ਹਰ ਇੱਕ ਨੂੰ ਬੱਚੇ ਨੂੰ ਕਰੇਗਾ।
ਚਲੋ, ਚਲੋ, ਸਤਿਕਾਰ।
ਜਣੇ ਖਣੇ ਨੂੰ ਤੂੰ ਪਰਚੇ ਕਰੀ ਜਾਣਾ।
MLA ਆ, ਸਤਿਕਾਰ।
MLA ਕਾਹਦਾ? ਇਹਨੂੰ ਇਸ ਕਰਕੇ ਅਸੀਂ ਵੋਟਾਂ ਪਾ ਕੇ ਜਿਤਾਇਆ, ਇਹਨੇ ਸਾਡੀ ਮਾਂ ਚੋਦ ਕੇ ਰਾਤੀ ਆ ਕੰਜਰ ਨੇ, ਗੰਦਾ ਬੰਦਾ ਕਿਤੇ ਸਾਡੇ ਮੱਥੇ ਲੱਗ ਗਿਆ ਵਾ। ਤੂੰ ਕਿਤੇ ਟੱਕਰ ਪੈ ਤੈਨੂੰ ਉੱਥੇ ਨਾ ਚੌਂਕ ਚ ਢਾਇਆ ਜਨਾਨੀਆਂ ਨੇ ਤੇ ਮੈਨੂੰ ਲਾਹਨਤ ਕਰਦੀ। ਬਾਂਦਰਾ, ਅਸੀਂ ਤੈਨੂੰ MLA ਨਹੀਂ ਖਾਣ ਦਿੰਦੇ।
ਮਾਤਾ ਨਹੀਂ, ਨਹੀਂ, ਨਹੀਂ ਯਾਰ, ਮਾਤਾ ਨਹੀਂ, ਮਾਤਾ ਨਹੀਂ। ਚਲੋ, ਵੇਖੋ ਆਪਾਂ ਇੱਜ਼ਤ ਨਾਲ ਬੇਨਤੀ।
ਇੱਜ਼ਤ ਕਾਹਦੀ, ਉਹਨੇ ਰਹਿਣ ਦਿੱਤੀ ਹੈ?
ਉਹ MLA, ਆਪਾਂ ਸਤਿਕਾਰ ਨਾਲ ਬੇਨਤੀ ਕਰੀਏ, ਨਹੀਂ ਕਰੂਗਾ, ਸਾਡਾ ਹੱਕ ਆ। ਆਪਾਂ ਸਿਆਸੀ ਵਿਰੋਧ ਕਰੀਏ, ਪਰਸਨਲੀ ਗਾਲਾਂ ਨਾ
ਸਿਆਸੀ ਇਹ ਕਰਦੇ ਆ ਵੀ ਗੱਲ ਸੁਣ ਲੈ MLA ਸਾਹਿਬ, 70-80 ਜਨਾਨੀਆਂ ਤੇਰੇ ਦਫ਼ਤਰ ਆਉਣਗੀਆਂ, ਕੋਈ ਬੰਦਾ ਨਾ ਹੋਊਗਾ ਤੇਰੇ ਨਾਲ ਨਜਿੱਠਣਗੀਆਂ ਵੀ ਵੇਖੀਂ ਤੇਰਾ ਹਾਲ ਕੀ ਬਣਦਾ ਤੇ ਅਗਾੜੀ ਆਪਣੇ ਆਪ ਨੂੰ ਸੁਧਾਰ ਲਾ।
ਨਜਿੱਠਣਾ।
ਮੈਂ ਤੈਨੂੰ ਕਹਿੰਦੀ ਆ।
ਮੇਰੇ ਬੱਚੇ ਤੇ ਵੀ ਨਜਾਇਜ਼ ਪਰਚਾ ਕਰਾਇਆ, MLA ਨੂੰ ਵੋਟਾਂ ਪਾਈਆਂ, ਮੇਰੇ ਮੁੰਡੇ ਗੱਡੀਆਂ ਤੇ ਜਾ ਜਾ ਕੇ ਬੰਦਿਆਂ ਨੂੰ ਵੋਟਾਂ ਪਾਉਂਦੇ ਰਹੇ। ਇਹਨੇ ਮੇਰੇ ਬੱਚੇ ਨਾਲ ਨਜਾਇਜ਼ ਕੀਤੀ ਆ। ਅਸੀਂ ਇਹਦੇ ਦਫ਼ਤਰ ਜਾ ਕੇ ਨਾ ਦਫ਼ਤਰ ਤੋੜ ਕੇ ਇਹਨੂੰ ਛਿੱਤਰ ਮਾਰ ਕੇ ਆਉਣੇ।
ਨਹੀਂ, ਦਫ਼ਤਰ ਨਹੀਂ ਸਾਨੂੰ ਲੋੜ ਨਹੀਂ, ਅਸੀਂ ਸਿਰਫ ਇਹਦੇ ਨਾਲ
ਅਸੀਂ ਇਹਨੂੰ ਛੱਡਣਾ ਨਹੀਂ ਹੈਗਾ। ਬੱਚੇ ਫਸਾ ਫਸਾ ਕੇ ਸਾਡੇ ਨਾਲ ਨਜਾਇਜ਼ ਕੀਤੀ ਆ।
ਜਣੇ
ਮੇਰਾ ਮੁੰਡਾ ਦੋ ਦਿਨ ਥਾਣੇ ਰਿਹਾ, ਕੱਲ੍ਹ ਦਾ ਗੁਰਦਾਸਪੁਰ ਜੇਲ੍ਹ ਚ ਘੱਲਿਆ ਇਹਨੇ। ਇਹ ਬੰਦੇ ਨੂੰ ਅਸੀਂ ਜਿਤਾਇਆ।
ਕੁੱਟਿਆ ਉਹਨੂੰ ਰੱਜ ਕੇ।
ਇਹਨੇ ਕੀ, ਮੇਰਾ ਪੁੱਤ ਜਿੱਦਾਂ ਉੱਥੇ ਕਮਾਈ ਕਰਦਾ ਸੀ, JCB ਦੇ ਉੱਤੇ ਡਰਾਈਵਰ ਸੀਗਾ ਜਾਂ ਟਰਾਲੀ ਚਲਾਉਂਦਾ ਸੀ, ਇਸ ਕਰਕੇ ਅਸੀਂ ਕੀ ਗੱਲ ਡਾਕੇ ਮਾਰਦੇ ਕਿ ਅਸੀਂ ਕਤਲ ਕਰਦੇ ਕਿ ਲੋਕਾਂ ਦੀਆਂ ਕੁੜੀਆਂ ਕੱਢ ਕੇ ਲੈ ਗਿਆ ਮੇਰਾ ਮੁੰਡਾ, ਜਿਹੜਾ ਨੇ ਮੇਰੇ ਪੁੱਤ ਨੇ ਨਜਾਇਜ਼ ਪਰਚਾ ਕੀਤਾ ਇਹਨੇ। ਮੈਂ ਇਹਦੇ ਨਾਲ ਠੋਕ ਕੇ ਜਿੱਦ ਕਰਕੇ ਇਹਨੂੰ ਕਿ ਗੋਲੀ ਮਾਰ ਦੇ ਮੈਨੂੰ ਬੇਸ਼ੱਕ, ਪਰ ਮੈਂ ਇਹਨਾਂ ਹੁਣ ਇੱਕ ਵਾਰੀ ਪੰਗਾ ਲੈ ਕੇ ਰਹਿਣਾ ਹੀ। ਇਹਨੇ ਮੇਰੇ ਪੁੱਤ ਤੇ ਪਰਚਾ ਕਰਾ, ਮੈਂ ਛੱਡਣਾ ਨਹੀਂ ਇਹਨੂੰ।
ਇੱਕ ਮਿੰਟ ਕਰਕੇ ਇੱਕ ਮਿੰਟ, ਇੱਕ ਮਿੰਟ।
ਸਿਆਪਾ ਹਾਏ ਹਾਏ, ਸਿਆਪਾ ਹਾਏ ਹਾਏ, ਸਿਆਪਾ ਹਾਏ ਹਾਏ। ਓਏ ਸੋਢੀ ਮੋਇਆ, ਓਏ ਸੋਢੀ ਮੋਇਆ, ਸੋਨੂ ਮੋਇਆ, ਜਬਰੂ ਮੋਇਆ, ਜਬਰੂ ਮੋਇਆ, ਲੋਕਾਂ ਦੇ ਘਰ ਹੁਣ ਮਾਰਦੇ। ਓਏ ਐਡੇ ਭੋਲੇ ਮਾਨਸ ਬੰਦੇ ਦੇ ਉੱਤੇ ਇਹ ਕੰਜਰ ਡੁੱਬ ਕੇ ਮਰ ਜੇ ਹਰਾਮ ਦਾ। ਉਹ ਮੇਰੇ ਘਰ ਰੋਟੀਆਂ ਖਾ ਖਾ ਆਉਂਦਾ ਰਿਹਾ, ਮੇਰੇ ਘਰ ਤੋਂ ਰੋਟੀਆਂ ਖਾ ਖਾ ਆਉਂਦਾ ਰਿਹਾ। ਉਹ ਫਿਰ ਮੈਂ ਚੌਲ ਮਾੜੀ ਬਣਾਵੇ, ਚੌਲ ਮਾੜੀ ਬਣਾਵੇ, ਤੈਨੂੰ ਮੈਂ ਘਰ ਦੀ ਨਹੀਂ, ਉਹ ਤੈਨੂੰ ਕਿ ਕੁੱਤਾ ਨਹੀਂ ਸੱਦੇ ਪਿੰਡ ਵਿੱਚ। ਮੈਂ ਤਾਂ ਗਿਆ ਤਾਂ ਦਫ਼ਤਰ ਕਿਹਨੇ ਬਣਾਇਆ? 6 ਮਹੀਨੇ ਤੇਰੇ ਦਫ਼ਤਰ 'ਚ ਰਹੀ। ਕਹਿੰਦਾ ਕਾਂਗਰਸ ਵਾਲਾ ਕੋਈ ਆਉਂਦੀ ਨਹੀਂ। 6 ਮਹੀਨੇ ਤੇਰੇ ਦਫ਼ਤਰ 'ਚ ਰਹੀ ਕੰਜਰਾ। ਤੂੰ ਡੁੱਬ ਕੇ ਮਰ ਜਾ ਕਿਤੇ ਹਰਾਮ ਦਾ, ਕਿਤੇ ਤੂੰ ਡੁੱਬ ਕੇ ਮਰ ਜਾ ਕਿਤੇ।